ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਦਾ ਔਗਰ ਦੀ ਆਪਾਂ ਤੁਹਾਨੂੰ ਦੋ ਦਿਨ ਤੋਂ ਦਿਖਾ ਰਹੇ ਹਾਂ ਵੀ ਔਗਰ ਤਿਆਰ ਹੋ ਕਰਦੇ ਪਏ ਹਾਂ। ਤੇ ਆਪਾਂ ਜੀ ਆਹ ਬਣਾਇਆ ਜੀ, ਦੇਖੋ ਇਹਦੀ ਪ- ਇੱਕ ਤਾਂ ਪਲੇਟ ਅਲੱਗ ਬਣੀ ਆ, ਆਹ ਸਾਹਮਣੇ ਤੁਹਾਨੂੰ ਦਿਖ ਰਹੀ ਆ। ਪਹਿਲਾਂ ਹੋਰ ਚੀਜ਼ ਸੀ, ਹੁਣ ਹੋਰ, ਕਿਉਂਕਿ ਸੋਲਾਂ ਦਾ ਤੇ ਚੌਦਾਂ ਦਾ ਫਰਕ ਹੁੰਦਾ। ਤੇ ਬਾਕੀ ਇਧਰੋਂ ਕਰੂੰਗਾ ਕਰੰਗਾ ਫਿਟਿੰਗ ਕਰ ਰਿਹਾ
ਤੈਨੂੰ ਤੋੜ ਕਿਆ ਮੈਂ ਤੈਨੂੰ ਦੱਸਿਆ ਹੋਇਆ। ਉਧਰ ਤਾਂ ਸਹੀ ਹੈ।
ਤੇ ਇਧਰੋਂ ਵੀ ਪਲੇਟ ਥੋੜ੍ਹੀ ਜਿਹੀ ਆਪਾਂ ਨੂੰ ਵਧਾਉਣੀ ਪੈ ਗਈ ਆ ਥੱਲੋਂ। ਤੇ ਬਾਕੀ ਜੀ ਹੁਣ ਆਪਾਂ ਪੇਂਟ ਤੇ ਲਾਉਣੀ ਆ ਮਸ਼ੀਨ। ਪੰਮੇ ਬਾਈ ਵੀ ਆਏ। ਪੰਮਾ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਹੂੰ।
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਕੀ ਕਰਨ ਲਿਆ ਇੱਥੇ?
ਆਇਆ ਨਾਟ ਲੱਭਾ।
ਇਹ ਖਰਾਬ ਨਾਟ ਹੈ, ਇਹ ਲੰਮਾ ਚ ਕੱਢ ਲੈ ਲੈ, ਭਾਵੇਂ ਇੰਨਾ ਲੰਮਾ ਇੰਨਾ ਕੋ ਲੈ ਲੈ, ਇਧਰ ਹੈ।
ਏਡਾ ਲੰਮਾ ਹੈਗਾ ਕੋਈ ਨਹੀਂ।
ਦੋ ਕੁ ਇੰਚ ਲੈ ਲੈ।
ਦੋ ਇੰਚ ਮੈਂ ਉਧਰ ਪਾ ਡੱਬਾ ਚ।
ਕਿਤੇ ਵੇਖ ਲਿਆ, ਛੋਟਾ ਲਾਇਆ ਜ਼ਰੂਰ ਨੇ, ਆਪਾਂ ਐਡਾ ਹੀ ਲਾਣਾ।
ਦੋ ਵਾਰ ਉੱਤੇ ਕਰਦਾ ਦੇ।
ਐਡਾ ਲੰਮਾ ਕੀ ਕਰਾਂਗੇ, ਕਿੱਥੇ ਲਾਵਾਂਗੇ?
ਇੱਕ ਨਾ ਚਾਰ ਦਾ ਨਹੀਂ ਆਣਾ, ਚਾਰ ਦਾ।
ਚਾਰ ਦਾ ਸੈੱਟ ਨਹੀਂ ਆਣਾ ਕੰਮ। ਆ ਆ ਹੈਗਾ, ਫੜ ਆ ਪਿਆ ਐਡਾ ਨਟ ਵਾਧੂ ਏ, ਖੋਲ। ਤੁਸੀਂ ਕੀ ਕਰਨ ਡਏ ਜੇ? ਓ ਕੀ ਕਰਨ ਡਏ ਜੇ?
ਮਿੱਤਰ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਤੂੰ ਹੀ ਬੁਲਾ ਵੀ। ਓ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਹੂੰ।
ਉਹਦਾ ਮੂੰਹ ਕਰਕੇ ਬੁਲਾ ਕੇ।
ਲਿਆ, ਕਿਹੜਾ ਲਿਆ ਨਟ?
ਮੇਰਾ ਮੁੜ ਕੇ ਬੈਠਾਂਗੇ। ਮੈਂ ਜੱਟ ਕੋਲ ਲੱਗ ਨਹੀਂ ਆਇਆ। ਅੰਦਰਲੇ ਵੈਲਡਿੰਗ ਕਰ। ਨਹੀਂ, ਅੰਦਰਲੇ ਵੈਲਡਿੰਗ ਕਰ। ਛੇ ਰੂ ਮੈਂ।
ਬਹੁਤ ਮਰੇ ਹੁੰਦੇ ਨੇ।
ਲੈ ਵੀ ਇੱਧਰ ਹੋ ਗਿਆ ਆਪਣਾ ਕੰਮ ਪੱਕਾ।
ਉਹ ਭੁੱਖ ਰਹਿ ਗਿਆ ਨਾ।
ਹੈਂ,
ਨਾ, ਉਹ ਭੁੱਖ ਰਹਿ ਗਿਆ।
ਬਸ ਇੱਧਰ ਅੱਗੇ ਦਾ ਕਿਵੇਂ ਕੀ ਕੰਮ ਤੁਹਾਡਾ ਹੋਣਾ ਆ? ਛੱਡੋ ਲੀਟ ਜੀ ਓ।
ਖਿੱਚ।
ਤੈਨੂੰ ਕਿੰਨੇ ਕੁ ਮਹੀਨੇ ਹੋਏ ਔਗਰ ਨੂੰ? ਕਿੰਨੇ ਦਿਨ ਹੋ ਗਏ?
ਹੈਂ,
ਛਿੰਦੂ ਨੂੰ ਹੋ ਜਾਣਾ ਚਾਰ ਪੰਜ ਦਿਨ, ਇਹਨੂੰ ਵਹਿੰਦੇ ਵਿੱਚ ਹੀ ਵੜਿਆ ਖੜਾ ਹੈ।
ਚਲਾ ਆਪਾਂ ਇੱਧਰ ਪਲਟਾ ਕਰੀਏ ਸੈੱਟ।
ਹੂੰ।
ਆ ਜਾ।
ਪਲਟਾ ਇੱਧਰਲਾ ਵੱਲ ਕਰੀਏ।
ਇਹ ਕੀਤੀ ਜਾਂਦੇ ਨੇ ਪਲਟਾ ਬਣਾਈਏ ਇਹ। ਹਾਂ, ਇਹ ਤੇ ਲਾ ਲਿਆ
ਬਸ ਬਸ, ਇਹਦੇ ਵੇਟ ਵੂਟ ਵੀ ਲਾਣੇ ਪੈਂਦੇ ਨਾ ਥੋੜੇ ਜਿਹੇ ਇਹਦੇ।
ਕਿੰਨੇ ਵਰਮੇ ਦੇ ਨੇ। ਇੱਥੇ ਜੁਗਾੜ ਲੱਗਣਾ ਕੋਈ। ਇਹ ਆ ਰਿਹਾ, ਇਹ ਤੇ ਇੱਥੇ ਆ ਜਾਣਾ, ਇਹਦੇ ਇੱਥੇ ਲੱਗ ਜਾ ਕਰੇਗਾ।
ਹਾਂ।
ਜਾਂ ਤਾਂ ਇਹਨੂੰ ਲਾਉਣਾ ਪੈਣਾ ਜੀ ਕੋਈ ਚੀਜ਼ ਇੱਥੇ ਟੱਕਰ ਲੱਗ ਜਾ ਕਰੇ।
ਹੂੰ।
ਇਹਨੂੰ ਲਾ ਦੀ ਹਨਾ।
ਹਾਂ।
ਹੈਂ,
ਇਹਨੂੰ ਲਾ ਦਈਏ ਇੱਕ ਤੇ ਇੱਕ ਉਹ ਲਾ ਦੀ ਥੋੜੀ ਥੋੜੀ, ਸਟਾਪ ਕਰਨਾ, ਆਰਡਰ ਨਾ ਕਰਨਾ।
ਐਂਗਲਾਂ ਲਾ ਦੀ ਦੋ। ਕਿੱਥੇ ਕਿੱਥੋਂ ਦਾ ਉਹ ਉੱਥੇ ਤੱਕ ਕੋਈ ਚੀਜ਼ ਬਣਨੀ ਪੈਣੀ ਹੈ, ਕੋਈ ਪੂਕਲਾ ਬਣਾਉਣਾ ਪੈਣਾ ਆਪਾਂ ਨੂੰ ਇਧਰ।
ਹਾਂ। ਉਹ ਰਬੜ ਵਿੱਚ ਪਾ ਦਾਂਗੇ ਬੰਦਾ।
ਹਾਂ, ਇੱਥੇ ਤਾਂ ਆਪਾਂ ਨੂੰ ਜੁਗਾੜ ਬਣਾਉਣਾ ਪੈਣਾ। ਇੱਥੇ ਇੱਥੇ ਬਣਾ ਕੇ ਨਾ ਸੰਗਲੀ ਸੁੰਗਲੀ ਪਾ ਦੇਣੇ ਹਨਾ।
ਹਾਂ।
ਸੰਗਲੀ ਠੀਕ ਰਹਿ ਜਾਂਦੀ ਨੇ ਇੱਥੇ।
ਨਾ ਹੰਗਲੀ, ਹਾਂ।
ਇੱਥੇ ਬਸ ਇੱਥੇ ਥੱਲੇ ਤਾਂ ਆਉਣਾ ਨਹੀਂ ਕਰਨਾ, ਇੰਨਾ ਕਰ ਦਿੰਦੇ
ਰਬੜ ਲਾ ਦਾਂਗੇ ਇੱਕ।
ਮੈਂ ਇੱਥੇ ਬੰਦ ਹੋਇਆ ਕਰੇ, ਇੱਥੇ ਚੱਕਾ ਜਿਹਾ ਕਰੇਗਾ। ਐਂਗਲ ਲੱਭਾ ਕੋਈ।
ਬੰਦ ਕਰ ਦਵਾਂ?
ਹੋ ਗਿਆ ਜੀ ਆਪਣਾ ਪਲਟਾ ਤਿਆਰ ਆ। ਆ ਦੇਖੋ, ਇੱਟ ਲਾ ਦੇ, ਲਾ। ਇੱਟਾਂ ਦਾ ਕੀ ਫਾਇਦਾ ਹੈ? ਤਿੰਨ ਕਿਲੋ ਵਜਨ ਹੈ, ਵਜਨ ਕਿਵੇਂ ਤਾਂ ਹੋਰ ਹੀ ਬਣਨਾ ਪੈ ਸਕਦਾ। ਆ ਦੇਖੋ ਜੀ, ਚੱਲ ਨੱਪ ਥੱਲੇ ਪੰਮਿਆ, ਛੱਡ ਦੇ, ਛੱਡ ਦੇ, ਚੱਲ ਨੱਪ, ਨੱਪ,
ਦਾ ਪੂਛ ਨਹੀਂ।
ਨੱਪ, ਬਸ ਠੀਕ ਹੈ। ਇੱਥੋਂ ਟੇਰਾ ਨਿਕਲ ਜਾ ਕਰ। ਨੱਪ, ਹੋਰ ਨੱਪ, ਫੜ ਕੇ ਰੱਖੀ, ਸਟਾਪ ਕਰ ਉਹਦਾ ਕਰਕੇ ਮਾੜਾ ਜਿਹਾ। ਬਸ ਇੱਥੇ ਉਹਦਾ ਕਰ ਲੈ ਹੋਰ ਥੋੜਾ ਜਿਹਾ ਉਹਦਾ ਉਹਦਾ ਪਰਾਂ ਨੂੰ, ਇੱਥੇ ਇੱਥੇ ਬਸ ਬਸ। ਇੱਥੋਂ ਢੇਰੀ ਨਿਕਲ ਜਾ ਕਰੇ ਦੀ ਹਨਾ। ਹੈਂ, ਨਿਕਲ ਜਾ ਕਰੇ ਦੀ। ਠੀਕ ਹੋ ਗਿਆ ਜੀ। ਆਪਣੀ ਔਗਰ ਦੀ ਫੀਡਿੰਗ ਹੈ ਤਕਰੀਬਨ, ਪਟੇ ਵਗੈਰਾ ਰਹਿ ਗਿਆ, ਘੁੰਮਦਾ ਕਰਤਾ ਆਪਾਂ, ਫਰੰਗਾ ਫਰੰਗਾ ਲੱਗ ਗਈਆਂ। ਪੰਮਾ ਵੀਰ ਲੱਗਾ ਇਧਰ ਐਂਗਲ ਪੱਟਣ, ਤੇ ਐਂਗਲ ਦੀ ਪਟਾਈ ਕਰਕੇ ਤੇ ਫਿਰ ਆਪਾਂ ਜੀ, ਨਹੀਂ ਤਾਂ ਇੰਨੀ ਕੁ ਵੱਢ ਲਾ, ਇੰਨੀ ਕੁ ਵੱਢ ਲਾ, ਇੰਨੀ ਕੁ ਆਪਾਂ ਨੂੰ ਚਾਹੀਦੀ ਹੈ।
ਬਸ ਨੂੰ ਏਡਾ ਜ਼ੋਰ ਹੈ।
ਹੈਂ।
ਲੜ ਰਹੀ।
ਕਿਵੇਂ ਕਹਿਣਾ ਪੰਮਿਆ?
ਇਹ ਪਾਰਟੀ ਕੰਮ ਹੀ ਆ ਜਾਂਦੀ
ਕੰਮ ਕੀ ਲਵੇਂਗਾ?
ਤੇ ਆਈ ਜਾਂਦੀ।
ਹਾਂ,
ਬਾਤ ਕਰੀਏ ਮੈਂ
ਬਸ ਕਰ। ਇੱਧਰ ਕੀ ਰਹਿ ਗਿਆ? ਇਹਦੀ ਵੈਲਡਿੰਗ ਦੀ ਕੀ ਸੈਟਿੰਗ ਕਰਨੀ ਹੈ?
ਇਸ ਨੇ ਆਹ ਕਰੀ ਕਰੀ ਬਾਕੀ ਠੀਕ ਆ ਗਿਆ।
ਆ ਹੋਰ ਕੁਝ ਨਹੀਂ, ਬਾਕੀ ਠੀਕ ਹੈ। ਚਰੀ ਕੁਮਾਰ, ਪਿੱਛੇ ਪੱਤੀ ਲਾਣੀ ਪੈਣੀ ਹੈ, ਪਿੱਛੇ ਪੱਤੀ ਲਾਣੀ ਪੈਣੀ ਹੈ।
ਹੂੰ ਤੇ ਨਾਟ ਫਿਰ
ਹੂੰ
ਨਾਟ ਆ ਮੋਟਰ ਹੋਰ ਪਾਈ ਹੈ ਨਾ ਟਾਇਰ ਥੋੜੀ ਜਿਹੀ ਨਾ
ਕੀ ਉਹ ਇੰਨੀ ਟਾਇਟ ਦੀ ਲੋੜ ਹੀ ਨਹੀਂ ਹੁੰਦੀ। ਆ ਵੇਖ ਇੱਧਰ ਲਾਹ ਨਾਲ ਹੈ, ਕਿੰਨਾ ਫਰਕ ਹੈ।
ਇਹ ਕਿੰਨੇ ਹੂੰ
ਉੱਥੇ ਆਣੀ ਸੈੱਟ
ਉੱਥੇ ਆਏਗੀ।
ਲਿਆ, ਨਾਲ ਪੱਤੀ ਲਾ ਦੇ ਇੱਕ ਮੋਰਾ ਕਰ ਦੇ।
ਇਹਨੂੰ ਸੱਤ ਪਾ ਲਾ, ਠੀਕ ਹੈ, ਇੰਨਾ ਕੁ ਤੇ ਦੂਜੀ ਪੱਤੀ ਇੱਕ ਹੋਰ ਲੈ ਲੈ, ਇੰਨਾ ਕੁ ਉਹਨੂੰ ਕੱਟ ਪਾ ਦੇ ਇਹ ਉਹਦਾ ਕਰਨ ਇੱਥੇ ਪੈ ਜਿੱਥੇ ਮਰਜ਼ੀ ਪਾ ਲੈ ਤੇ ਚਰੀ ਥੋੜੀ ਜਿਹੀ ਚਰੀ ਪਾ ਦੇ ਵਿੱਚ, ਇਹ ਜਿੱਥੇ ਮਰਜ਼ੀ ਕਰ ਲੈ।
ਹੂੰ ਹੂੰ ਚੱਲਣੀ ਤੇ ਇੱਕ ਥਾਂ ਤੇ ਹੀ ਹੈ। ਪੱਤੀ ਲਿਆ ਟੋਟਾ ਗੁਲਾਬ ਕੇ
ਵੱਧ ਕੀਤੀ ਸੀ ਤੇ ਲਾਓ ਤਾਂ ਮੈਂ ਪੱਠੇ ਕੁਤਰੀ ਨਾਲ
ਉਹ ਲਾਣੇ ਆ। ਆ ਪੱਤੀ ਵੇਖ ਆ
ਕਿਹੜੀ ਇਹ ਥੋੜਾ ਜਿਹਾ ਆ ਚੱਲੇਗੀ
ਕਿਹੜੀ ਆ ਲਾ ਦੀ ਫਿਰ, ਥੋੜੇ ਲੰਮੀ ਕਰਕੇ,
ਹੈ
ਲੰਮੀ ਕਰ ਦਿੰਦੇ। ਹੂੰ
ਵੱਢ ਕੇ ਇੱਥੋਂ ਚਰੀ ਇੱਕ ਪਾ ਦੇ।
ਹੂੰ
ਹੂੰ
ਤੇ ਆਪਾਂ ਜੀ ਇੱਧਰ ਤੁਹਾਨੂੰ ਪਲਟਾ ਦਿਖਾਉਂਦੇ, ਪਲਟਾ ਵੀ ਲਾਤਾ ਜੀ ਇਹਨੂੰ, ਦਸ਼ਮੇਸ਼ ਨੂੰ ਵੀ ਲਾਤਾ ਤੇ ਸੈਨ ਨੂੰ ਵੀ ਲਾਤਾ, ਪਲਟੇ ਲੱਗ ਗਏ ਦੋਵਾਂ ਨੂੰ। ਤਾਂ ਬਸ ਹੁਣ ਆਪਾਂ ਅੱਜ ਤਕਰੀਬਨ ਸ਼ਿਕੰਜਾ ਵਗੈਰਾ ਪਾਵਾਂਗੇ ਅੱਗੇ। ਕੰਬਾਈਨ ਦੇ ਸ਼ਿਕੰਜਾ ਆਪਣਾ ਇੱਧਰ ਪਿਆ, ਉੱਤੋਂ ਸਮਾਨ ਸਮੂਨ ਲਾ ਗਿਆ। ਪਹਿਲੇ ਤਵੀਆਂ ਥੋੜ੍ਹੀ ਸਾਈਡ ਤੇ ਕਰਨੀਆਂ ਪੈਣਗੀਆਂ ਤੇ ਇੱਧਰ ਕਟਰ ਜੱਸੀ ਦਾ ਖੜਿਆ ਜੀ। ਤੇ ਬਾਕੀ ਆਪਾਂ ਨੂੰ ਆਹ ਸਿਸਟਮ ਇੱਕ ਆਪਾਂ ਲਾਇਆ, ਇੱਕ ਇੱਧਰ ਖੱਚਾ ਚੱਕਾ ਤੇ ਬਸ ਇੱਥੇ ਉਧਰ ਲਾਉਣਾ ਇੱਕ ਉਹ ਸਾਈਡ ਤੇ ਸਾਡੇ ਨੂੰ ਵੀ ਲਾਤਾ। ਬਾ ਇਹਨਾਂ ਦਾ ਕੰਮ ਵੈਲਡਿੰਗ ਦਾ ਤਕਰੀਬਨ ਨਿਬੜ ਹੀ ਚੱਲਿਆ ਆਪਣਾ। ਤੇ ਆਪਾਂ ਹੁਣ ਬਸ ਇਹਨੂੰ ਪੇਂਟ ਵਗੈਰਾ ਮਾਰਾਂਗੇ, ਥੋੜ੍ਹੀ ਧੁਆਈ ਕਰਨ ਵਾਲੀ ਆ। ਜਿੱਦਾਂ ਆ ਦੇਖੋ ਇੱਥੇ ਪੇਂਟ ਵਗੈਰਾ ਮਾਰ ਕੇ ਥੱਲੇ ਥੱਲੇ ਤੇ ਫਿਰ ਮਸ਼ੀਨ ਆਪਾਂ ਕਰਦੇ ਹਾਂ ਰਵਾਨਾ ਜੀ ਇੱਕ ਅੱਧੇ ਦਿਨ ਚ। ਇੱਧਰ ਨੂੰ ਕਰੋ ਮਾੜੀ ਜੀ ਕਿ ਇੱਥੇ ਸੈੱਟ ਹੈ। ਚਲੋ ਉਂਗਲਾਂ ਨਾ ਵਿੱਚ ਦੇ ਲੈ, ਇੱਥੇ ਉਂਗਲ ਦਾ ਧਿਆਨ ਰੱਖਿਆ। ਚਲੋ ਕਿੱਧਰੋਂ ਕਰਨੀ ਹੈ ਪਹਿਲੋਂ? ਔਗਰ ਦੀ ਫਿਟਿੰਗ ਕਰਤੀ ਕੋਈ ਨਹੀਂ ਪੰਮਿਆ?
ਹੋ ਗਈ।
ਐਵੇਂ ਹੀ ਛੰਡ ਤਾਂ ਹੀ ਹੋ ਗਈ। ਕਿੰਨੇ ਕੀਤੀ ਏ?
ਹੋਰ ਹੈ ਹੈ ਨਹੀਂ ਸਿੰਦਰ।
ਤੁੱਕਾ ਨਹੀਂ ਲਾਣਾ। ਕਿੰਨੇ ਕੀਤੀ ਏ? ਤੇ ਫਿਰ ਤੂੰ ਐਵੇਂ ਆਸਤੀ ਹੋ ਗਈ। ਉਹਨੂੰ ਪੁੱਛ ਕਿਉਂ ਹੋ ਗਈ ਔਗਰ ਦੀ ਫਿਟਿੰਗ ਹੈ?
ਉਹਨੂੰ ਪਰਲੇ ਰਾੜ ਵਾਲੇ ਨੂੰ ਪੁੱਛਦਾ ਹੋ ਗਈ ਓਏ? ਓ ਔਗਰ ਫਿਟਿੰਗ ਹੋ ਗਈ?
ਹਾਂ, ਇਹ ਸਿੰਧੂ ਨੂੰ ਪਤਾ।
ਅੱਛਾ, ਸਿੰਧੂ ਕਿਹੜਾ ਤੁਹਾਡੇ ਚੋਂ? ਉਂਗਲ ਦੇ ਵਿੱਚ ਆਉਣੀ ਹੈ ਜਿੱਥੇ ਰੱਖੀ ਬਿਠਾ ਹੱਥ ਤੇ ਜਿੱਥੇ ਚੱਕਦਾ ਪਿਆ। ਰੇੜ ਕੇ ਨੇੜੇ ਕਰ ਲਓ ਯਾਰ, ਤੂੰ ਹੱਥ ਪਰਾ ਕਰ।
ਇਵੇਂ ਨਹੀਂ ਚੁੱਕਿਆ।
ਹਾਂ, ਜਿੱਥੇ ਰੱਖੀ ਖੜਾ ਹੱਥ ਹੈ
ਔਰ ਇਧਰੋਂ ਚਕੇਵੇ ਤੇ ਫੇਰ ਹੱਥ ਪਾਏ ਕਾ ਹੋਇਆ ਦਾ।
ਇਸ ਤਰ੍ਹਾਂ ਨੇੜੇ ਕਰੋ, ਉੱਪਰ ਵੀ ਕਰੋ ਨੇੜੇ, ਚੁੱਕ ਕੇ ਕਰੋ ਪਰੋਂ। ਚਲੋ ਹੁਣ ਵੱਲ ਆਇਆ ਜੀ। ਹੁਣ ਪਹਿਲਾਂ ਇੱਧਰ ਰੱਖ ਲਓ, ਰੱਖਣੀ ਤਾਂ ਉਧਰ ਉਧਰ ਪਰ ਰੱਖ ਲਓ ਮਾੜੀ ਜੀ, ਤੇ ਨਾੜ ਚੜਾ ਦਿਆ ਜੀ।
ਇੱਥੇ ਅੜ ਕੇ ਫਿਰ ਜਾਂਦੀ ਨਹੀਂ ਨਾ ਇੱਧਰ ਚੱਲ ਕੇ।
ਆ ਹੜਾਓ ਫਿਰ ਨਾ ਕਿਸੇ ਤਰੀਕੇ ਨਾਲ, ਚੁੱਕ ਕੇ ਕਰੋ, ਹੱਥ ਪਰਾ ਕਰ ਲਿਆ। ਚਲੋ ਰੰਗ ਨਹੀਂ ਪਟਣਾ।
ਇਹਦਾ ਹੋਰ ਜਾਂਦੀ।
ਹੁਣ ਆਪਾਂ ਅੱਜ ਮਸ਼ੀਨਾਂ ਧੋਨੇ ਆ ਤੇ ਧੋ ਕੇ ਤੇ ਫਿਰ ਆਪਾਂ ਇਹਨੂੰ ਪੇਂਟ ਪੂੰਟ ਕਰਨਾ ਜਿੱਥੇ ਕਰਨਾ ਵਾਲਾ। ਫਿਰ ਸ਼ਿਕੰਜਾ ਲਾ ਕੇ ਆਪਾਂ ਪਰਸੋਂ ਦੇ ਆਪਣੀ ਤਿਆਰੀ ਹੈ।
ਆ ਬੰਦੇ ਚਾਰ ਪੰਜ ਚਾਰ ਦਿਨ ਹੋਏ ਲੱਗੇ ਯਾਰ।
ਆਪਾਂ ਜੀ ਪਰਸੋਂ ਜਾ ਰਹੇ ਮਸ਼ੀਨ ਲੈ ਕੇ।
ਤੀਸਰੇ ਬਾਅਦ ਚ ਆਵਾਂਗੇ ਨਾਲ ਤੁਹਾਡੇ।
ਉਹ ਆਪੇ ਬੱਸਾਂ ਮਸਤ ਆ ਯਾਰ ਝੂਠ ਝਾੜ ਕੇ। ਚਲੋ
ਯਾ ਇਹ ਬਾਰੇ ਬੱਕਾ ਸਵਾਲ।
ਪੱਕਾ ਪਾਇਆ ਜਾਣਾ ਇਹਨਾਂ ਵਿੱਚ ਨਾ ਪੱਤੀਆਂ ਦਾ ਹੱਥ ਦਿਆ ਜੀ, ਘੁੰਮ ਜਾਂਦੀ ਹੁੰਦੀ ਉੱਤੇ ਜਾ ਕੇ। ਚਲੋ ਚਲੋ ਲਓ ਜੀ, ਹੁਣ ਬਣਿਆ ਨਜ਼ਾਰਾ।
ਸਿੰਧੂ ਚੱਕਦਾ ਹੀ ਪਿਆ ਆਪੇ ਚੱਕ ਲੈ ਤੇ।
ਅਜੇ ਪਿੱਛਾ ਕਰੋ ਨਾ ਤੁਸੀਂ, ਰੀਲ ਹੋਰ ਚੱਕਣੀ ਪੈਣੀ ਮੈਨੂੰ ਲੱਗਦਾ ਥੋੜੀ ਜਿਹੀ। ਚਲੋ
ਚੱਲ ਪਿਆ ਲੈ ਚੱਲ, ਇੱਥੇ ਕਿਤੇ ਰੱਖ।
ਕਿੱਥੇ ਜਾਣੀ ਹੈ?
ਪਿੱਛਾ ਪਾਓ ਇਹਨੂੰ ਔਗਰ ਦੇ ਨੇੜੇ ਥੋੜਾ ਜਿਹਾ।
ਬਸ ਇੱਥੇ ਹੀ ਹੈ, ਇਸ ਤੋਂ ਪਿੱਛੇ ਬੜੀ ਨੇੜੇ ਲਾ ਨਾ ਲੱਗੀ।
ਇਹ ਲਾਸਟ ਆਈਟਮ ਹੈ।
ਕਿਵੇਂ
ਇਹ ਲਾਸਟ ਆਈਟਮ ਦੋਨੀਆਂ ਹੀ
ਪਰਾਂ ਔਗਰ ਤੋਂ ਕਿੰਨਾ ਫਾਸਲਾ?
ਉੱਧਰ ਤੋਂ
ਬਸ ਠੀਕ ਹੈ। ਤਾਰਾਂ ਉੱਚੀਆਂ ਬੜੀਆਂ ਨੇ ਤੇ
ਤਾਰਾਂ ਇਹ ਟੇਢੀਆਂ ਕਰਨੀਆਂ ਪੈਣੀਆਂ ਤਾਰਾਂ ਹਨਾ ਪੂਰਾ।
ਕਿਵੇਂ? ਹੂੰ
ਬਸ ਇੰਨੀਆਂ ਨਹੀਂ ਹੋਣੀਆਂ ਉਹਦਾ ਜਿੰਨੀਆਂ ਤੂੰ ਆਂਦਾ ਨਾ
ਚੱਲਿਆ ਸਿੰਧੂ ਲਾ
ਕਿਵੇਂ
ਉਹਨੀਆਂ ਹੋਣੀਆਂ ਨੀ ਤਾਰਾਂ ਉਹਨਾਂ।
ਹੋ ਜਾਣੀਆਂ ਨੇ।
ਧੱਕਾ
ਇੱਕ ਨਾੜ ਬੁੱਝੀ ਕੱਢੀ।
ਉਹ ਕਰਨਾ ਨਾ ਪੱਤੀ ਤਾਂ ਕਰੀਏ ਫਿਰ ਹੱਲ, ਜੇ ਨਹੀਂ ਹੁੰਦੀ ਤਾਂ।
ਆ ਪੰਮੇ ਕੋਲ ਇੱਕ ਨਾਟ ਲੈ ਆ।
ਆਹ ਦੇਖੋ ਜੀ, ਆਪਾਂ ਨੂੰ ਅੱਜ ਵੀਰ ਨੇ ਇੱਕ ਨੇ ਕਿਸੇ ਨੇ ਫੋਨ ਕੀਤਾ ਕਿ ਸਾਡੇ ਔਗਰ ਅਸੀਂ ਸੋਲਾਂ ਇੰਚ ਰੂਲਾ ਪਾ ਉਹਨੂੰ ਟਰੈਕਟਰ ਵਾਲੀ ਮਸ਼ੀਨ ਆ ਤਿੰਨ ਸੌ ਨੱਬੇ, ਤੇ ਉਹਦੀਆਂ ਜੀ ਜੇਕਰ ਤਾਰਾਂ ਨੀਵੀਆਂ ਕਰਦੇ ਆ ਤਾਂ ਥੱਲੇ ਲੱਗਦੀਆਂ ਤੇ ਫਿੰਗਰਾਂ ਦੇ ਚਾਰ ਇੰਚ ਉੱਚੀਆਂ ਰਹਿੰਦੀਆਂ।
ਪੰਮੇ ਕੋਲ ਨਾਟ।
ਇਹਦੇ ਬਾਰੇ ਆਪਾਂ ਦੱਸਣ ਲੱਗੇ ਤੁਹਾਨੂੰ। ਇਹ ਦੇਖੋ ਜੀ, ਹੁਣ ਆਪਾਂ ਨੂੰ ਰੀਲ ਕਰਨੀ ਪਊਗੀ ਨੀਵੀਆਂ। ਤਾਰਾਂ ਦੇਖੋ ਥੱਲੋਂ ਜ਼ਮੀਨ ਕਿੰਨੀਆਂ ਉੱਚੀਆਂ।
ਅਜੇ ਹੋਰ ਪਿਛਾ ਨਹੀਂ ਗਈ।
ਇਹਨੂੰ ਮੇਰੀ ਗੱਲ ਸੁਣ, ਰੀਲ ਥੋੜੀ ਜਿਹੀ ਨੀਵੀਂ ਆਪਾਂ ਨੂੰ ਭਾਵੇਂ ਕਰਨੀ ਪਵੇ ਤੇ ਭਾਵੇਂ ਪਿਛਾਂ ਨਹੀਂ ਹੋਰ ਜਾਂਦੀ।
ਤਾਰਾਂ ਛੋਟੀਆਂ ਪਿਛਾਂ ਵਾਲਾ ਫਿਰ ਹੋ ਜਾਣੀ ਹੈ, ਉਧਰ ਨਹੀਂ ਜਾਣੀ, ਉਧਰ ਤੋਂ ਹੋ ਜਾਣੀ, ਉਧਰ ਲਾਸਟ ਆਈਟਮ ਹੈ।
ਹਾਂ, ਉਧਰ ਕਿਉਂ ਨਹੀਂ ਜਾਣੀ? ਉਧਰ ਮੁੱਕਿਆ ਪਿਆ ਕੰਮ।
ਉਹ ਤਾਂ ਫਿਰ ਸਿਰਾ
ਚੱਲ ਬਸ ਠੀਕ, ਅੱਗੇ ਵੀ ਇੱਥੇ ਚੱਲਦੀ ਰਹੀ ਆ। ਰੀਲ ਥੋੜੀ ਨੀਵੀਂ ਕਰ ਲਾਂਗੇ ਨਾ।
ਥੱਲੇ ਤਾਰਾਂ ਲੱਗਣ ਦਿਆ, ਅਜੇ ਹੋਰ ਵੀ ਥੱਲੇ ਜਾਣੀ ਹੈ ਕਟਰ ਕਟਰ ਹੋਰ ਥੱਲੇ ਜਾਏਗਾ।
ਕਿਵੇਂ? ਆਹ ਪਿੱਛੋਂ ਨੀਵੀਂ ਖੜੀ ਮਸ਼ੀਨ, ਬਸ ਸਹੀ ਹੋ ਜਾਣਾ।
ਬਹਿਰ ਬਹਿਰ ਦਾ ਕੱਢੀ ਲੱਗੀ ਤੱਕੋ।
ਚਲੋ ਚਲੋ ਲਾਓ ਇਧਰ, ਮੇਰੀ ਗੱਲ ਸੁਣ ਏ ਸਿੰਧੂ, ਇਹਦਾ ਆਪਾਂ ਆਹ ਚੀਜ਼ ਦਾ ਸੈਟਿੰਗ ਕਰਨੀ ਪੈਣੀ ਆ।
ਨਹੀਂ ਤੇ ਲੇਵਾ ਕਰਨਾ ਪੈਣਾ ਥੋੜਾ ਹੋਰ।
ਉਹ ਨਹੀਂ, ਜਿਹੜੇ ਤਾਰਾਂ ਬਾਈ ਚਾਂਸ ਕਈ ਵਾਰ ਅਗਾਂਹ ਨੂੰ ਕਰਨੀਆਂ ਪੈ ਸਕਦੀਆਂ ਨੇ, ਹੈਂ, ਇਸ ਚੀਜ਼ ਦੀ
ਕਿਹੜਾ? ਹੁੰਦੇ
ਰਹਿੰਦੀ। ਇਹਦੇ ਦੱਸ ਕਿਵੇਂ ਹੋਵੇਗੀ ਸੈੱਟ?
ਇਹ ਹੈਗਾ ਕਰਨੀ ਪਰਾਂ ਨੂੰ।
ਤੁੱਕਾ ਨਹੀਂ ਲਾਣਾ, ਸਹੀ ਦੱਸਣਾ, ਤੁੱਕਾ ਨਹੀਂ ਲਾਣਾ, ਦੱਸ।
ਨਹੀਂ, ਫੇਰ ਵੀ ਦੱਸ।
ਨਹੀਂ, ਹੱਥ ਖੜੇ ਨੇ।
ਮਤਲਬ ਆ ਨਾ ਇਹਦੇ ਨਾਲ ਟਰੱਕਾ ਹਲਾ ਅਗਾਂਹ ਕਰਨੀਆਂ ਨੇ।
ਨਹੀਂ, ਜੇਕਰ ਆਪਾਂ, ਮੇਰੀ ਗੱਲ ਸੁਣ, ਜੇਕਰ ਆਪਾਂ ਤਾਰਾਂ ਅਗਾਂਹ ਕਰਾਂਗੇ, ਜਿਵੇਂ ਹੁਣ ਬਰਾਬਰ ਖੜੀਆਂ ਨੇ, ਅਸੀਂ ਅਗਾਂਹ ਨੂੰ ਕਰਾਂਗੇ ਇਹਨੂੰ, ਤੇ ਇਹ ਕਿੱਧਰ ਨੂੰ ਕਰਨੇ ਪੈ, ਪਿੱਛੇ ਨੂੰ ਕਰਾਂਗੇ ਤੇ ਕਿੱਧਰ ਨੂੰ ਕਰਨੀ ਪੈ ਰਹੀ?
ਆ ਅਗਾਂਹ ਕਰਨੇ ਪੈਂਦੇ ਇਹਨੂੰ।
ਕੀ ਨੂੰ?
ਆ ਆ ਇੱਧਰ ਨੂੰ।
ਕਿੱਧਰ ਨੂੰ? ਜੇਕਰ ਤਾਰਾਂ ਅਗਾਂਹ ਕਰਨੀਆਂ ਨੇ ਤਾਂ ਅੱਛਾ, ਤੇ ਜੇ ਪਿੱਛਾਂ ਕਰਨੀਆਂ ਫਿਰ?
ਹਾਂ, ਫਿਰ ਇਹਨੂੰ ਨਾਲ ਪਿੱਛੇ ਕਰਨੇ ਪੈਂਦੇ।
ਨਹੀਂ, ਗਲਤ ਜਵਾਬ ਹੈ ਤੇਰਾ।
ਆ ਢਿੱਲੇ ਕਰ ਦੇ ਇੱਥੇ ਮਾੜੇ ਜਿਹੇ ਕਰਨੇ ਆ, ਹੱਟ ਲਾ ਦੇ ਇੱਥੇ ਥੋੜਾ ਕਰਕੇ।
ਨਹੀਂ, ਗਲਤ ਜਵਾਬ ਹੈ ਤੇਰਾ। ਇਹ ਹੋਰ ਹੋ ਹੀ ਨਹੀਂ ਸਕਦੀਆਂ, ਇਹ ਐਂ ਕਰਨੀਆਂ ਪੈਂਦੀਆਂ ਨੇ ਐ ਨੂੰ, ਸਮਝ ਲੱਗ ਗਈ?
ਇਹਨੂੰ ਪਰਾਂ ਨੂੰ ਆਵਾਂ।
ਦੂਰਾਂ ਨੂੰ ਕਰਨੀ, ਹੋਰ ਕਿੱਧਰ ਨੂੰ?
ਤੂੰ ਹੀ ਪਰਾਂ ਨੂੰ ਕਿਹਾ ਸੀ।
ਦੁਬਾਰਾ ਫਿਰ ਕੋਈ ਉਲਟ ਕਰਦੀ ਪੰਮਿਆ।
ਹੂੰ
ਇੱਕ ਸਮਾਨ ਪਿਆ ਜਿਹੜਾ
ਨਹੀਂ ਨਹੀਂ
ਆ ਕੇ ਟਾਕੇ ਵਾਲੀ ਫਿਰਦੇ ਬੈਰਿੰਗ ਬੂਰਿੰਗ ਵਰ ਕੇ।
ਇਹ ਬੈਨ ਖਰਾਬ ਹੈ।
ਹਾਂ, ਇਹ ਵੈਲਡਿੰਗ ਅੱਗੋਂ ਤੇਲ ਤੂਲ ਪਾਈ ਰੱਖੇ, ਏਡੀ ਛੇਤੀ ਨਹੀਂ ਜਾਂਦਾ।
ਉਹ ਨਾਲ ਕੱਸ ਲਈ ਰੱਖ ਦੇਣਾ।
ਆ ਗਰੀਹ ਲਾ ਕੇ ਨਾ ਆ ਕੋਣ ਪਿਆ ਖਿੱਚ ਕੇ ਤੇ ਗਰੀਹ ਲਾ ਕੇ ਟਾਕੀ ਦੇ ਗਰੀਹ ਨਿਕਲਦਾ ਨਹੀਂ।
ਉਹ ਤਾਂ ਕਰ ਲਾਂਗੇ, ਇਹਦੇ ਜੇ ਪੁਲੀ ਪਾਲੀ ਪੱਟਣੀ ਤੇ ਫਿਰ
ਕੁੜੀ ਤੇ ਵੇ ਖਾਂਦੀ ਵਿੱਚ ਮਾਰਿਆ ਵੇ।
ਫਿੱਡੀ ਪੱਟੇ ਦਾ ਆ ਕੇ ਉਹਨੇ ਕਰੀ ਪਟਕ ਦਿੱਤੀ ਸੀ, ਪਰ ਚੇਤਾ ਹੈਗਾ ਕੋਈ ਨਹੀਂ?
ਤਾਂ ਮੈਂ ਦੂਜਾ ਪਹਲਾ ਹਾਂ।
ਫਿੱਡੀ ਨੇ ਕਰੀ ਪਟਕ ਦਿੱਤੀ ਸੀ। ਨਹੀਂ ਪੱਟੀ ਹੈ ਰਹੀ ਕਿ ਭਾਵੇਂ ਆਪਾਂ ਗਏ ਸੀ ਨਾ ਲਾਲ ਆਪਾਂ ਚਾਬੀ ਉਧਰ ਕਿਹੜਾ ਨੰਬਰ ਲਾਈ ਖੜਾ, ਹੱਥ ਨਾਲ ਨਟ ਫੜੀ ਖੜਾ, ਛਲਾਵੇਂਗਾ ਹੱਥ ਹੁਣ ਤੇ ਚਾਬੀ ਇੱਧਰ ਵੇਖ ਉੱਤੋਂ ਕਿਹੜਾ ਨੰਬਰ ਲੱਗਾ।
ਕਦੋਂ ਪੱਟੇ ਹੈ? ਤਾਂ ਮੈਂ ਦੂਜਾ ਪਹਲਾ ਹਾਂ ਚਾਬੀ।
ਚਾਬੀ ਲੱਭੀ ਤਾਂ ਇੱਥੇ ਪਈ ਹੈ ਜੀ।
ਅੱਛਾ, ਲੱਭਣ ਦਾ ਰੌਲਾ ਹੈ, ਲੱਭਣ ਪਿੱਛੇ ਬੰਦਾ ਵੱਡਾ ਨੰਬਰ ਲਾਈ ਖੜਾ। ਉਹ ਲੱਗ ਤਾਂ ਗਈ ਹੈ ਚੌਵੀ ਦੀ, ਪਤਾ ਨੀ ਕੀ ਖਾਧੀ ਫਿਰਦਾ ਸੀ ਸਵੇਰੇ। ਹੁਣ ਸਾਰਾ ਨੇ ਇਹੀ ਥੋੜਾ ਆਪਾਂ ਵੇਖੀ ਜਾਣਾ। ਤੇ ਕਟਰ ਕਰੋ ਇੱਥੇ, ਉੱਥੇ ਤੇ ਲਾਓ, ਉਧਰ ਨਾਟ ਕਸੋ।
ਲਿਆਓ ਆ ਚਾਬੀ।
ਕਰਾ ਰੱਖਿਆ ਪਰ ਰਹਿਣਾ ਲਈਏ।
ਡੇੜਾ ਨਹੀਂ ਪਰ ਲੈ ਆਇਓ ਤੁਸੀਂ, ਜਾਓ। ਇਹ ਕੱਸਦੇ ਨੇ ਉਹਨਾਂ ਟਾਈਮ, ਉਹਨੂੰ ਅਜੇ ਪੱਤੀਆਂ ਲਾਉਣ ਵਾਲੀਆਂ ਨੇ। ਕਿਵੇਂ?
ਹਾਂ, ਜੇਲੇ ਮੰਡੀ ਦਾ ਨਾਂ ਨਹੀਂ ਲਿਆ ਨਾ, ਉਦੋਂ ਮੈਂ ਬਾਹਰ ਜਾਂਦਾ ਨਾ।
ਹੂੰ, ਇਵੇਂ ਹੀ ਹੈ ਫਿਰ। ਆ ਜੀ ਕਟਰ ਆਪਣਾ ਕੰਪਲੀਟ ਹੋ ਗਿਆ ਤੇ ਆਪਾਂ ਰੱਖਣ ਲੱਗੇ ਰੇੜੇ ਤੇ। ਬੜੀ ਡਰਾਈਵਰੀ ਤੇਰੀ, ਕਿੱਥੋਂ ਵੱਲ ਸਿੱਖਿਆ ਈ? ਮੜਾ ਚੱਕ ਉਧਰ ਲਾਲ ਮੜੀ। ਇਹ ਰੂਲਾ ਆਪਾਂ ਵੱਡਾ ਪਾਇਆ, ਕਟਰ ਤਾਂ ਨਹੀਂ ਵੱਡਾ ਕੀਤਾ।
ਜਾ ਜਾਣ ਦੇ, ਅਗਾ ਜਾਣ ਦਗਾ।
ਅੱਗੇ ਨੂੰ ਆ ਓਏ, ਅੱਗੇ ਜਾਣ ਦੇ ਮਾੜੀ ਜੀ।
ਚੱਕ ਕੇ
ਬਸ ਪਿੱਛੇ ਕਰ ਮਾੜਾ ਜਿਹਾ।
ਫੋਨ ਕਰ ਦੇ, ਆਪੇ ਹੋ ਜਾਣਾ। ਫੋਨ ਕਰ।
ਚੁੱਕ ਲਾ ਜੀ। ਟਾਇਰ ਆਪਾਂ ਆਪਣੇ ਕੋਲ ਪਿਆ ਬਹੁਤ ਟਾਇਰ ਹੈਗਾ, ਚਾਰ ਪੰਜ ਜੋੜੀਆਂ ਹੈਗੀਆਂ, ਉਹ ਆਪਾਂ ਬਦਲਾਂਗੇ ਟਾਇਰ, ਇਹ ਬਾਹਰ ਨਹੀਂ ਲੈ ਕੇ ਜਾਣਾ, ਪੈਂਚਰ ਹੋਊਗਾ ਰਸਤੇ 'ਚ। ਆ ਵਰਮੇ ਦੀ ਆਵਾਜ਼ ਏ। ਆ ਲਾ ਆ ਜੀ, ਤਿਆਰ ਕੀਤਾ ਪੁਰਜਾ, ਬਹੁਤ ਵਧੀਆ ਬਣਾ। ਉੱਪਰ ਚੱਕ ਓਏ,
ਚੱਕ।
ਜਲਦੀ ਕਰ ਲੈ, ਮੌਸਮ ਖਰਾਬ ਹੋ ਗਿਆ, ਮੀਂਹ ਆਉਂਦਾ ਪਿਆ ਇਧਰੋਂ। ਬਸ ਕਰ, ਅੱਗੇ ਲਾਈਟਾਂ ਤੋੜਨਾ। ਸੰਗਲ ਲਿਆ ਫੜ ਕੇ। ਆ ਜੀ ਆਪਣਾ ਟਰੈਕਟਰ ਆ, ਇਹ ਵੀ ਸ਼ੌਂਕ ਨਾਲ ਆਪਾਂ ਤਿਆਰ ਕੀਤਾ। ਇੰਨਾ ਵੀ ਸ਼ੌਂਕ ਨਹੀਂ ਜਿੰਨਾ ਤੁਸੀਂ ਸਮਝ ਰਹੇ ਹੋ ਕੀਤਾ, ਬਾਕੀ ਤਿਆਰ ਖੁਦ ਆਪਾਂ ਆਪ ਹੀ ਹੈ। ਇੱਧਰ ਨੂੰ ਪਹਿਲਾਂ ਖਿੱਚਣੀਆਂ ਨੇ, ਇੱਧਰ ਨੂੰ ਖਿੱਚਣੀਆਂ ਨੇ ਪਹਿਲਾਂ, ਪੈ ਜਾਣਗੇ ਪਿੱਛੇ ਵੇਖ ਪਹਿਲਾਂ।
ਆਪਣਾ ਕਰਨਾ ਕਰਨਾ ਪੈਣਾ।
ਗਟਰ ਕਿਉਂ ਕੱਢਣਾ ਪੈਣਾ? ਇੱਥੇ ਲਿਆ ਆਣ ਦੇ ਸੀ, ਰੇਹ ਮੱਠੀ ਰਹਿਣ ਦੇ, ਪਿੱਛੇ ਆਣ ਦੇ। ਆਓ ਜੀ, ਆਪਾਂ ਸਕੰਜਾ ਪਾਉਣਾ ਕੰਬਾਈਨ ਦੇ ਅੱਗੇ, ਪਾ ਕੇ ਫਿਰ ਰੈਡੀ ਕਰਨਾ।
ਆਪੇ ਨਾ ਅਗਾ ਕਰ ਲੈ ਚੰਗਾ। ਆਣ ਦੇ, ਆਣ ਦੇ।
ਨਿੱਕਾ ਸੰਗਲ ਲੈਣਾ ਸੁਹਾਗੇ ਵਾਲਾ, ਐਡਾ ਵੱਡਾ ਸੰਗਲ ਦਾ ਕੀ ਫਾਇਦਾ? ਆਏ ਆਏ ਸੁਹਾਗੇ ਵਾਲਾ ਸੰਗਲ ਲੈ ਲੈਣਾ ਸੀ,
ਅੱਡੀ ਤੱਕ ਜਾਣ।
ਉਹਨਾਂ ਡਾਹੀ ਮੈਂ ਤੋੜ ਲੈਣੀ।
ਜਾਣ ਦਿਆ, ਜਾਣ ਦੇ।
ਮੜਾ ਜਾਣ ਦੇ, ਬਸ ਕਰ, ਇਹਦੇ ਟਾਇਰ ਲੱਗਾ ਖੜਾ ਰਹਿਣ ਦੇ। ਉਹ ਨਿੱਕਾ ਸੰਗਲ ਲਿਆ ਸੁਹਾਗੇ ਵਾਲਾ, ਉੱਥੇ ਹੋਣਾ
ਪਰਮਾ ਬੈਲਟ ਲਾ ਲਾ।
ਤੇ ਉੱਥੇ ਜਾਮ ਹੋ ਜਾਣਾ ਇਹਨੇ। ਬਾ ਇੱਥੇ ਚੱਲੇਗਾ ਜਿਹੜਾ ਚੱਲਿਆ, ਉੱਥੇ ਨਹੀਂ ਚੱਲਣਾ ਕਰਨਾ, ਉੱਥੇ ਭਰਿਆ ਜਾਣਾ ਮ- ਮਿੱਟੀ ਨਾਲ, ਫਿਰ ਲੋੜ ਹੀ ਨੀ ਬੈਲਟ ਲਾਉਣ ਦੀ ਪੈਣੀ। ਗੇਅਰ ਲਾਣਾ ਕਿ ਆਵਾਜ਼ ਕਰਨਾ? ਕਰਾ ਬੈਕ ਕਰਾ ਮਸ਼ੀਨ।
ਆਪਾਂ ਹੀ ਹੁਣ ਦਸ਼ਮੇਸ਼ ਲਿਆਉਣੀ ਬਾਹਰ ਕੱਢ ਕੇ ਤੇ ਇਹਦੇ ਅੱਗੇ ਸ਼ਿਕੰਜਾ ਪਾਉਣਾ। ਇੱਧਰ ਮੋੜ। ਕਟਰ ਹੋ ਗਿਆ ਜੀ ਰੈਡੀ ਆਪਣਾ, ਤੇ ਕਟਰ ਵੀ ਆਪਾਂ ਤਿਆਰ ਆਪ ਹੀ ਕੀਤਾ ਸੀ। ਆ ਦੇਖੋ, ਗਲਾਈ ਕਰਕੇ ਚਾਦਰ ਲਾਈ ਹੈ ਇਹਨੂੰ ਸਾਰੀ, ਤਕਰੀਬਨ ਨਵੀਂ ਚਾਦਰ ਲੱਗੀ ਹੈ ਇਹਦੇ। ਹੁਣ ਰੂਲਾ ਵੀ ਨਵਾਂ, ਕਟਰ ਨਵਾਂ ਹੀ ਹੋ ਗਿਆ ਬਿਲਕੁਲ। ਆਹ ਥੋੜੇ ਟਾਂਕੇ ਰਹਿ ਗਏ ਸੀ ਆ ਜਿਹੜੇ, ਇਹ ਤਾਂ ਬਾਅਦ ਚ ਲਾ ਲਾਂਗੇ। ਰੇਸ ਤੇ ਨੇ ਕਰਨੀ ਹੈ ਭਾਵੇਂ ਜੋ ਮਰਜ਼ੀ ਹੋ ਜਾ। ਕਿੱਥੇ ਬਾਹਰ ਫਿਰ ਪੁੱਠੇ ਪਾਸੇ ਬਾਸਕਟ ਚੁੱਕ ਕੇ ਵੇਖ ਕਿੱਥੇ ਲਾ ਕੇ ਰੱਖੀ ਜੋ ਉਹਨਾਂ ਨੇ।
ਜਾਣੀ ਹੈਗੀ ਆਪਾਂ।
ਲਿਜਾਣੀ ਇਹ ਥੋੜਾ ਲਿਜਾਣੀ ਏ।
ਕਿੰਦੀ ਪਤਾ ਹੀ ਕਿੰਦੀ ਪਤਾ ਨਹੀਂ ਕਿੰਦੀ ਹੈ, ਕਿੰਦੀ ਇਹ ਆਉਂਦੀ ਨਹੀਂ ਦਸਮੇਸ਼ ਮਸ਼ੀਨ ਨਹੀਂ ਦੀ ਸੈਨ ਦੀ।
ਕਿੰਦੀ ਏ? ਕਿੰਦੀ ਏ? ਬੇਗੂ ਹੀ ਰਹਿ ਗਿਆ ਕਿ ਨਹੀਂ? ਕਿੰਦੀ? ਤੇ ਆਪਾਂ ਇੱਥੇ ਇੱਧਰ ਤੂੰ ਕਿੱਥੇ ਰਖਾ ਤੀ? ਤੂੰ ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ? ਹੈ, ਕਿੰਨੇ ਸਾਲ ਹੋ ਗਏ?
ਕੀ ਸੈਨ
ਇੱਥੋਂ ਨੇ ਫਿਰ ਤੈਨੂੰ ਚੁੱਕ ਕੇ ਆਸੇ ਪਾਸੇ ਰੱਖਣੀ ਪੈਣੀ ਹੈ।
ਉਹ ਤਾਂ
ਨਾਲੇ ਦਰਖਤਾਂ ਨਾਲ ਉਹਨੇ ਗਾਲੀ ਕੱਢਣੇ ਦੇ ਛਿੱਲ ਤੇ ਦਰਖਤ ਇੱਧਰ ਲਾ ਦਿੰਦੇ।
ਨਹੀਂ, ਉਹ ਬਾਹਰ ਰੱਖਣਾ, ਉਲਟ ਪੁਲਟ ਲਾਉਣਾ ਹੀ।
ਨਹੀਂ, ਇਹਦਾ ਥ੍ਰੈਸ਼ਰ ਲਾ ਕੇ ਰੱਖੀਏ ਨਾ ਵੇ। ਉਹ ਥ੍ਰੈਸ਼ਰ ਪਿਆ। ਪੰਜ ਫੁੱਟ ਦਾ ਥਾਂ ਆ ਮੱਲੀ ਬੈਠਾ ਟੂਲ ਜਾਈ ਆਪਣਾ, ਇਹਨੂੰ ਕਿਤੇ ਸਾਈਡ ਲਾਉਣ ਵਾਲਾ। ਕਟਰ ਐ ਕਰ ਲਈ ਨਾ, ਐਨ ਬਹੁਤ ਕਰਨਾ ਪੈਣਾ ਜੀ। ਹੋ ਰਹੀ ਆਪਣੀ ਤਿਆਰੀ ਕਿਸ਼ਨਗੜ੍ਹ ਦੀ। ਸ਼ਿਕੰਜੇ ਦੇ ਕਰਮ ਵਾਲੇ ਨੂੰ ਪਾਉਣ ਲੱਗੇ, ਇਹਦੇ ਪਿੱਛੇ ਪਾਉਣ ਲੱਗੇ। ਕੀ ਲੈ ਕੇ ਜਾਵਾਂਗੇ ਆਪਾਂ।